ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਓਂਕਾਰ ਅਰੋੜਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਲਾਹੌਰੀ ਗੇਟ ਦਾ ਰਹਿਣ ਵਾਲਾ ਜੀ।
ਠੀਕ ਹੈ। ਕੀ ਗੱਲ ਹੋਈ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਰ, ਇੱਦਾਂ ਨਾ ਐਤਵਾਰ ਦੀ ਰਾਤ ਦੀ ਗੱਲ ਹੈ, ਅਸੀਂ ਦੁਕਾਨ ਸਾਂਭਦੇ ਪਏ ਸੀਗੇ, ਮੇਰੀ ਵਾਈਫ ਦੁਕਾਨ ਤੇ ਸੀਗੀ ਤੇ ਸਾਡਾ ਡੋਗੀ ਇੱਥੇ ਬਾਹਰ ਬੈਠਾ ਸੀ, ਦੁਕਾਨ ਦੇ ਅੰਦਰ ਹੀ ਬੈਠਾ ਸੀ। ਇੱਕ ਪਿਟਬੁੱਲ ਲੈ ਕੇ ਆਇਆ ਕੋਈ, ਇੱਧਰ ਘੁਮਾਉਂਦੇ ਆ, ਵੈਸੇ ਤਾਂ ਬੈਨ ਆ, ਤੁਹਾਨੂੰ ਪਤਾ ਹੀ ਹੈ।
ਹਾਂਜੀ।
ਤੇ ਪਿਟਬੁੱਲ ਉਹਨਾਂ ਨੇ ਰੱਖਿਆ ਹੋਇਆ ਤੇ ਘੁਮਾਉਂਦੇ ਪਏ ਤੇ ਉਹਨੇ ਜਿੱਦਾਂ ਉਹ ਕੰਟਰੋਲ ਨਹੀਂ ਹੋਇਆ, ਉਹਨੇ ਛੱਡਿਆ, ਉਹ ਕੋਲ ਛੁੱਟ ਗਿਆ, ਛੁੱਟ ਗਿਆ, ਉਹਨੇ ਫੜ ਲਿਆ ਪਿਟਬੁੱਲ ਨੂੰ। ਪਿਟਬੁੱਲ ਨੇ ਸਾਡੇ ਪਮੇਰੀਅਨ ਡੌਗ ਜਿਹੜਾ ਪਾਲਤੂ ਰੱਖਿਆ ਹੋਇਆ ਤੇ
ਇਹ ਜਿਹੜਾ ਪਿਟਬੁੱਲ ਕੁੱਤੇ ਨੇ ਤੁਹਾਡੇ ਪਾਲਤੂ ਕੁੱਤੇ ਨੂੰ ਫੜ ਲਿਆ?
ਹਾਂਜੀ, ਉਹਨੇ ਫੜ ਲਿਆ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੇਰੀ ਵਾਈਫ ਮਗਰ ਭੱਜੀ, ਦੋ ਵਾਰ ਡਿੱਗੀ ਵੀ ਹੈ, ਸੱਟਾਂ ਉਹਨਾਂ ਦੇ ਲੱਗੀਆਂ, ਗੋਡੇ ਤੇ ਰਗੜ ਲੱਗੀ ਹੈ, ਇੱਥੇ ਲੱਗੀ ਉਹਨੂੰ ਛਡਾਉਂਦੇ ਛਡਾਉਂਦੇ, ਪਰ ਉਹਨਾਂ ਨੇ ਛੱਡਿਆ ਨਹੀਂ ਹੈ। ਤੇ ਹਾਂਜੀ, ਜ਼ਖਮੀ, ਉਹਨਾਂ ਦੇ ਹੱਥ ਤੇ ਵੀ ਸੱਟ ਲੱਗੀ ਹੈ, ਪਿੱਛੇ ਬੈਕ ਤੇ ਵੀ ਸੱਟ ਲੱਗੀ ਹੈ, ਗੋਡੇ ਵੀ ਰਗੜੇ ਗਏ ਆ।
ਤੇ ਤੁਹਾਡੀ ਵਾਈਫ ਵੀ ਜ਼ਖਮੀ ਕੀਤਾ ਉਹਨੇ?
ਸੀਸੀਟੀਵੀ ਫੁਟੇਜ ਵੀ ਮਿਲੀ?
ਹਾਂ, ਸੀਸੀਟੀਵੀ ਫੁਟੇਜ ਵੀ ਹੈਗੀ ਆ। ਤੇ
ਇਸ ਸੰਬੰਧੀ ਤੁਸੀਂ ਕੋਈ ਕੰਪਲੇਂਟ ਦਿੱਤੀ ਕਿਤੇ?
ਹਾਂਜੀ, ਮੈਂ ਥਾਣਾ ਸਿਟੀ kapurthala ਦਿੱਤੀ ਜੀ।
ਕੀ ਕਾਰਵਾਈ ਹੋਈ?
ਕਾਰਵਾਈ ਕੋਈ ਨਹੀਂ ਹੋਈ ਜੀ ਹਲੇ।
ਜਦ ਕਿ ਇਹ ਤੁਹਾਨੂੰ ਵੀ ਪਤਾ ਵਾ ਕਿ ਜਿਹੜਾ ਪਿਟਬੁੱਲ ਕੁੱਤਾ ਵਾ, ਇਹ ਬਹੁਤ ਹੀ ਮਾਸਾਹਾਰੀ ਨਸਲ ਦਾ ਵਾ, ਇਹਨੂੰ ਬਿਲਕੁਲ ਬੈਨ ਕੀਤਾ ਹੋਇਆ।
ਬੈਨ ਪੰਜਾਬ ਸਰਕਾਰ ਨੇ ਬੈਨ ਕੀਤਾ, ਉਹਦੇ ਬੈਨ ਦੇ ਬਾਵਜੂਦ ਵੀ ਰੱਖਦੇ ਆ ਲੋਕ।
ਇਹ ਜਾਨਲੇਵਾ ਵਾ। ਅੱਛਾ ਜੀ।
ਤੇ ਦੇਖੋ, ਬਹੁਤ ਖਤਰਨਾਕ ਹੈ। ਅੱਜ ਕੁੱਤੇ ਨਾਲ ਹਾਦਸਾ ਹੋਇਆ, ਕੱਲ ਨੂੰ ਕਿਸੇ ਬੱਚੇ ਨਾਲ, ਕਿਸੇ ਹੋਰ ਪਰਸਨ ਨਾਲ ਵੀ ਹੋ ਸਕਦਾ।
ਇਸ ਪਿਟਬੁੱਲ ਕੁੱਤੇ ਨਾਲ ਤੁਹਾਡਾ ਪਾਲਤੂ ਕੁੱਤਾ ਤੇ ਤੁਹਾਡੀ ਪਤਨੀ, ਹੋਰ ਕੌਣ ਕੌਣ ਜ਼ਖਮੀ ਹੋਏ ਇਹਨਾਂ ਤੋਂ ਇਲਾਵਾ?
ਨਹੀਂ, ਇਹ ਦੋ ਹੀ ਜ਼ਖਮੀ ਹੋਏ ਜੀ, ਮੇਰੀ ਵਾਈਫ ਤੇ ਸਾਡਾ ਪਾਲਤੂ ਪਮੇਰੀਅਨ ਦਾ।
ਜਿਹੜਾ ਇਹ ਪਿਟਬੁੱਲ ਸੀ, ਹੈ ਕਿਹਦਾ ਸੀਗਾ ਇਹ?
ਇਹ ਉਧਰ ਮਤਾਵੜਾ ਕੋਈ ਰਹਿੰਦੇ ਆ, ਚੁੰਗੀ ਤੋਂ ਅੱਗੇ, ਜਿਹੜੀ ਪੁਲੀ ਆ, ਪੁਲੀ ਤੋਂ ਅੱਗੇ ਰਹਿੰਦੇ ਆ। ਮੈਨੂੰ ਐਗਜ਼ੈਕਟ ਨਾਮ ਨਹੀਂ ਪਤਾ ਉਹਨਾਂ ਦਾ।
ਅੱਛਾ, ਤੇ ਤੁਸੀਂ ਇਸ ਸੰਬੰਧੀ ਜਦੋਂ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਨੇ ਅਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ?
ਕਹਿੰਦੇ ਅਸੀਂ ਕਾਰਵਾਈ ਕਰਦੇ ਪਏ ਆ, ਪਰ ਮੈਨੂੰ ਕੋਈ
ਜਦ ਕਿ ਇਹ ਬਹੁਤ ਖਤਰਨਾਕ ਕੁੱਤਾ ਵਾ, ਜੋ ਕਿ ਪੰਜਾਬ ਸਰਕਾਰ ਵੱਲੋਂ ਬੈਨ ਆ, ਤੇ ਫਿਰ ਵੀ ਤੁਸੀਂ ਇਹਦੇ ਵਿੱਚ ਪੁਲਿਸ ਦੀ ਢਿੱਲੀ ਕਾਰਜਸ਼ੈਲੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਤਾਂ ਇਹੀ ਕਹੂੰਗਾ ਕਿ ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ।
ਕਿਉਂਕਿ ਆਬਾਦੀ ਵਿੱਚ ਜਿਹੜਾ ਐਸਾ ਕੁੱਤਾ ਘੁੰਮਣਾ ਖਤਰਨਾਕ ਹੈ।
ਖਤਰਨਾਕ ਹੈ, ਜ਼ਿਆਦਾ ਨੁਕਸਾਨ ਵੀ ਕਰ ਸਕਦਾ ਕਿਸੇ ਦਾ।
ਹੁਣ ਤੁਹਾਡੀ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕੀ ਮੰਗ ਆ?
ਮੇਰੀ ਪੰਜਾਬ ਸਰਕਾਰ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਜਿੰਨੇ ਵੀ ਕੁੱਤੇ ਸ਼ਹਿਰ 'ਚ ਇਦਾਂ ਦੇ ਹੈਗੇ ਆ ਆਦਮਖੋਰ, ਇਹਨਾਂ ਨੂੰ ਮਤਲਬ ਦੂਰ ਲਿਆਇਆ ਜਾਵੇ, ਜਿੱਥੇ ਜੰਗਲਾਂ 'ਚ ਛੱਡਿਆ ਜਾਵੇ।
ਠੀਕ ਹੈ ਜੀ।